ਦਿਓ ਜੀ। ਬਹੁਤ ਵਧੀਆ ਜੋ ਗਰੁੱਪ ਪਲੇ ਕਰ ਰਹੇ ਨੇ। ਸੋ ਪ੍ਰੋਗਰਾਮ ਨੂੰ ਲਾਈਵ ਕਰ ਰਹੇ ਜੀ Punjab Fastline ਚੈਨਲ ਔਰ YouTube channel ਤੇ ਜਿਹੜਾ ਲਾਈਵ ਚੱਲ ਰਿਹਾ ਜੀ ਪ੍ਰੋਗਰਾਮ Punjab Fastline channel. ਸੋ ਬਾਕੀ ਵੀਰਾਂ ਦਾ ਵੀ ਜਿਨ੍ਹਾਂ ਜਿਨ੍ਹਾਂ ਦਾ ਲਾਈਵ ਚੱਲ ਰਿਹਾ, ਸੋ ਮੈਨੂੰ ਇੱਕ ਪਰਚੀ ਪਹੁੰਚਦੀ ਕਰ ਦਿਓ ਵੀਰੇ। ਸੋ ਮਾਫੀ ਚਾਹੁੰਦੇ ਕਿਸੇ ਦਾ ਨਾਮ ਲੈਣਾ ਭੁੱਲ ਰਹਿ ਗਿਆ ਹੋਵੇ ਤਾਂ। ਸੋ ਕਰੀਏ ਜੀ ਗਾਣਿਆਂ ਦੀ ਸ਼ੁਰੂਆਤ, ਆਜੋ ਜੀ। ਸੋ ਕੋਈ ਗੱਲ ਨਹੀਂ ਜੀ। ਸੋ ਰਾਣਾ ਸਰ, ਗੱਲ ਇਦਾਂ ਹੈ ਜੀ, ਇੱਕ ਕੁੜੀ ਤੇ ਮੁੰਡੇ ਦੀ ਗੱਲਬਾਤ ਹੈ, ਰਿਸ਼ਤੇ ਦੀ ਗੱਲਬਾਤ ਚੱਲੀ ਹੈ। ਸੋ ਮੁੰਡਾ ਮੇਰੇ ਵਰਗਾ ਮਾਤੜ ਜਿਹਾ, ਅਨਪੜ੍ਹ ਜਿਹਾ ਸੀ ਅਸਲੋਂ ਹੀ, ਤੇ ਕਿਤੇ ਸੱਤਵੀਂ ਅੱਠਵੀਂ ਚੋਂ ਫੇਲ ਹੋ ਗਿਆ, ਵਿੱਚੇ ਛੱਡ ਛੁੱਟ ਗਿਆ। ਕਹਿੰਦਾ ਬਾਕੀ ਛੱਡ ਪਰੇ ਯਾਰ, ਹੋਰ ਪੜ੍ਹ ਕੇ ਕੀ ਲੈਣਾ ਅੱਗੇ। ਸੋ ਮੈਡਮ ਦੀ ਜਿਹੜੀ ਤਲਾਸ਼ ਕਰਦਾ ਵਿਆਹ ਵਾਸਤੇ ਵੀ ਆਈਲੈਟਸ ਵਾਲੀ ਕਿਤੇ ਮਿਲ ਜੇ ਕਿ ਛੇ ਸੱਤ ਬੈਂਡ ਆਏ ਹੁਣ, ਨਾਲ ਮਾਰਾਂਗੇ ਉਡਾਰੀ, ਚਲੋ ਪੈਸੇ ਪੂਸੇ ਦੀ ਕਿਹੜੀ ਗੱਲ ਹੈ, ਉਹ ਕਿੱਲਾ ਹੀ ਵੇਚਣਾ, ਵੇਚ ਕੇ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਮਾਹੌਲ ਚੱਲ ਰਿਹਾ ਜੀ। ਸੋ ਕਿੱਲਾ ਵੇਚ ਕੇ ਕਹਿੰਦੇ ਸੀ ਚਲੋ ਕੁੜੀ ਆਈਲੈਟਸ ਵਾਲੀ ਲੱਭੋ ਜੀ, ਪੈਸੇ ਲਾਓ ਜੀ, ਚਲੋ ਜੀ ਮਾਰ ਦਿਓ ਉਡਾਰੀ ਬਾਹਰ ਹੀ। ਹਾਂਜੀ, ਓਕੇ ਜੀ। ਸੋ ਉਹਦੀ ਇੱਕ ਪਰਿਵਾਰ ਦੀ ਛੋਟੀ ਜਿਹੀ ਨੋਕ ਝੋਕ ਹੈ ਜੀ, ਕਿਸੇ ਕਾਰਨ ਉਹਨਾਂ ਦੀ ਫਾਈਲ ਜਿਹੜੀ ਰਿਜੈਕਟ ਹੋ ਜਾਂਦੀ ਹੈ ਜੀ, ਫਾਈਲ ਰਿਜੈਕਟ ਹੋ ਗਈ ਹੈ। ਸੋ ਕੁੜੀ ਤਾਨਾ ਮਾਰਦੀ ਹੈ, ਅੱਗੋਂ ਮੁੰਡਾ ਕੀ ਜਵਾਬ ਦਿੰਦਾ ਜਰਾ ਸੁਣ ਕੇ ਜੀ।
ਆ ਆਈਲੈਟਸ ਦੇ ਆ ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ। ਆਈਲੈਟਸ ਵੀ ਕੀਤੀ ਮੇਰੇ ਕਿਸੇ ਕੰਮ ਨਾ ਆਈ। ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਆ ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਆ ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ। ਆ ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ। ਆਈਲੈਟਸ ਵੀ ਕੀਤੀ ਮੇਰੇ ਕਿਸੇ ਕੰਮ ਨਾ ਆਈ। ਆਈਲੈਟਸ ਵੀ ਕੀਤੀ ਮੇਰੇ ਕਿਸੇ ਕੰਮ ਨਾ ਆਈ। ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ। ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਸਾਰੇ ਪੈਸੇ ਲਾ ਦਾਂਗੇ ਵੇ ਤੇਰਾ ਬਾਪੂ ਕਹਿੰਦਾ ਸੀ।
ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਹੋ ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਕਰਕੇ ਉਥੋਂ ਰਿਜੈਕਟ ਉਹਨਾਂ ਨੇ ਦਿੱਤੀ ਮੋੜ ਕੁੜੇ, ਉਹਨਾਂ ਨੇ ਦਿੱਤੀ ਮੋੜ ਕੁੜੇ। ਅੱਗੇ ਸੁਣ ਫਿਰ। ਹਾਈ ਨੀ ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ। ਇੱਕ ਮਿੰਟ, ਜਿਹੜੇ ਪੈਸੇ ਚੁੱਕਣ ਵਾਲੇ ਨਾ ਬਈ ਸਾਰੇ ਤੁਹਾਡੇ ਹੀ ਆ, ਅਸੀਂ ਕੁਛ ਨਹੀਂ ਲੈ ਕੇ ਜਾਣਾ ਇੱਥੋਂ। ਵਿੱਚ ਨਾ ਵੱਜੋ ਪਲੀਜ਼, ਵਾਰ-ਵਾਰ ਆ ਕੇ ਡਿਸਟਰਬੈਂਸ ਬਹੁਤ ਜ਼ਿਆਦਾ ਹੁੰਦੀ ਜਦੋਂ ਵਿੱਚ ਵੱਜਦਾ ਨਾ ਬੰਦਾ ਆ ਕੇ। ਮੇਰਾ ਭਰਾ ਬਣ ਕੇ ਗੁੱਸਾ ਨਾ ਕਰਿਓ, ਸਵਾਦ ਨਹੀਂ ਆਉਂਦਾ ਯਾਰ ਫਿਰ ਗਾਣ ਦਾ। ਆ ਜਾ ਬਾਬਾ।
ਹਾਂ, ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, ਆਈਲੈਟਸ ਵੀ ਕੀਤੀ ਮੇਰੇ ਕਿਸੇ ਕੰਮ ਨਾ ਆਈ। ਹਾਂ, ਆਈਲੈਟਸ ਵੀ ਕੀਤੀ ਮੇਰੇ ਕਿਸੇ ਕੰਮ ਨਾ ਆਈ। ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ, ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾਉਂਦਾ ਜਿਵੇਂ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾਉਂਦਾ ਕਿਵੇਂ ਤੇਰਾ ਬਾਪੂ ਕਹਿੰਦਾ ਸੀ।
ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ, ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਕਰਕੇ ਉੱਥੋਂ ਰਿਜੈਕਟ ਉਹਨਾਂ ਨੇ ਦਿੱਤੀ ਮੋੜ ਕੁੜੇ, ਉਹਨਾਂ ਨੇ ਦਿੱਤੀ ਮੋੜ ਕੁੜੇ। ਹਾਈ ਨੀ ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ। ਸਾਡੇ ਰਾਣਾ ਰਾਏ ਜੀ ਚੇਅਰਮੈਨ ਸਰ ਬਹੁਤ ਸਾਰਾ ਮਾਣ ਕਰਕੇ ਗਏ ਜੀ, ਇੱਕ ਵਾਰ ਜ਼ੋਰਦਾਰ ਤਾੜੀ ਲਾਇਓ ਜੀ ਇਹਨਾਂ ਦਾ। ਬਹੁਤ ਬਹੁਤ thank you sir, ਬਹੁਤ ਬਹੁਤ ਮਿਹਰਬਾਨੀ ਜੀ।
ਧੋਖੇ ਨਾਲ ਵਿਆਹਲੀ ਵੇ ਤੁਸੀਂ ਰੱਖਿਆ ਬਹੁਤਾ ਓਲਾ, ਸਰਦਾ ਪੁੱਜਦਾ ਘਰ ਗਏ ਉਦੋਂ ਕਹਿੰਦਾ ਸੀ ਵਿਚੋਲਾ। ਧੋਖੇ ਨਾਲ ਵਿਆਹਲੀ ਵੇ ਤੁਸੀਂ ਰੱਖਿਆ ਬਹੁਤਾ ਓਲਾ, ਸਜਦਾ ਪੁੱਜਦਾ ਘਰ ਗਏ ਉਦੋਂ ਕਹਿੰਦਾ ਸੀ ਵਿਚੋਲਾ, ਸਰਦਾ ਪੁੱਜਦਾ ਘਰ ਗਏ ਉਦੋਂ ਕਹਿੰਦਾ ਸੀ ਵਿਚੋਲਾ। ਤਿੰਨ ਤਿੰਨ ਗੇੜੇ ਘਰ ਦੇ ਸਾਡੇ ਲਾਉਂਦਾ ਰਹਿੰਦਾ ਸੀ, ਤਿੰਨ ਤਿੰਨ ਗੇੜੇ ਘਰ ਦੇ ਸਾਡੇ ਲਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾਉਂਦਾ ਕਿਵੇਂ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾਉਂਦਾ ਕਿਵੇਂ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾਉਂਦਾ।
ਵੀ ਤੇਰਾ ਬਾਪੂ ਕਹਿੰਦਾ ਸੀ।
ਧੋਖੇ ਨੂੰ ਦੱਸ ਕਿਹੜੀ ਤੁਹਾਡੇ ਨਾਲ ਮਾਰ ਲਈ ਠੱਗੀ, ਦਸ ਕਿੱਲਿਆਂ ਦਾ ਟੱਕ ਤੇ ਨੀ ਵਿੱਚ ਪੱਕੀ ਮੋਟਰ ਲੱਗੀ ਹੋ। ਧੋਖੇ ਨੂੰ ਦੱਸ ਕਿਹੜੀ ਤੁਹਾਡੇ ਨਾਲ ਮਾਰ ਲਈ ਠੱਗੀ, ਦਸ ਕਿੱਲਿਆਂ ਦਾ ਟੱਕ ਤੇ ਨੀ ਵਿੱਚ ਪੱਕੀ ਮੋਟਰ ਲੱਗੀ। ਘਰ ਵਿੱਚ ਸੰਦ ਨੇ ਸਾਰੇ ਟਰੈਕਟਰ ਰੱਖਿਆ ਫੋੜ ਕੁੜੇ, ਟਰੈਕਟਰ ਰੱਖਿਆ ਫੋੜ ਕੁੜੇ। ਸਮਝ ਲੱਗੀ ਕਿ ਨਹੀਂ ਹੁਣ? ਆਈ ਨੀ ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ।
ਹਾਂ, ਆਕਲੈਂਡ ਵਿੱਚ ਪੜ੍ਹਨ ਜਾ ਕੇ ਸੁਪਨਾ ਸੀ ਵੇ ਮੇਰਾ, ਮਾੜੀ ਕਿਸਮਤ ਧੰਦਾ ਕਰਨਾ ਪੈ ਗਿਆ ਘਰ ਦਾ ਤੇਰਾ। ਓ ਮਾੜੀ ਕਿਸਮਤ ਧੰਦਾ ਕਰਨਾ ਪੈ ਗਿਆ ਘਰ ਦਾ ਤੇਰਾ। ਓ ਮਾੜੀ ਕਿਸਮਤ ਧੰਦਾ ਕਰਨਾ ਪੈ ਗਿਆ ਘਰ ਦਾ ਤੇਰਾ। ਉਹਦੇ ਵਿੱਚ ਜਹਾਜ਼ ਦੇ ਬਹਿਣ ਦੀ ਫੀਲਿੰਗ ਤੂੰ ਵੀ ਲੈਂਦਾ ਸੀ, ਵਿੱਚ ਜਹਾਜ਼ ਦੇ ਬਹਿਣ ਦੀ ਫੀਲਿੰਗ ਤੂੰ ਵੀ ਲੈਂਦਾ ਸੀ। ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ।
ਦੇਖੋ ਵੇਖੀ ਸਰੀ ਵਾਲੇ ਨੂੰ ਚਾਅ ਸੀ ਬਾਹਰ ਦਾ ਚੜਿਆ, ਖੁੱਲੇ ਸਾਰੇ ਭੇਤ ਜਦੋਂ ਮੈਂ ਫੋਨ ਪ੍ਰੀਤ ਨੂੰ ਕਰਿਆ। ਦੇਖੋ ਵੇਖੀ ਸਰੀ ਵਾਲੇ ਨੂੰ ਚਾਅ ਸੀ ਬਾਹਰ ਦਾ ਚੜਿਆ, ਦੇਖੋ ਵੇਖੀ ਸਰੀ ਵਾਲੇ ਨੂੰ ਚਾਅ ਸੀ ਬਾਹਰ ਦਾ ਚੜਿਆ, ਖੁੱਲੇ ਸਾਰੇ ਭੇਤ ਜਦੋਂ ਮੈਂ ਫੋਨ ਪ੍ਰੀਤ ਨੂੰ ਕਰਿਆ। ਰਹਿੰਦਾ ਸੀ ਇੱਥੇ ਵਿਹਲਾ ਉੱਥੇ ਫਲ ਰਿਹਾ ਤੋੜ ਕੁੜੇ, ਉੱਥੇ ਫਲ ਰਿਹਾ ਤੋੜ ਕੁੜੇ। ਹਾਈ ਨੀ ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ।
ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਾਂਗੇ ਵੀ ਤੇਰਾ ਬਾਪੂ ਕਹਿੰਦਾ ਸੀ।
ਮੱਚ।
ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਮਲਕੀਤ ਸਿੰਘ ਜੀ।
ਅਹ ਸਰਪੰਚ ਸਾਹਿਬ, ਮੇਲਾ ਕਰਵਾਇਆ ਗਿਆ ਹੈ, ਕਿੰਨੀ ਤਰੀਕ ਨੂੰ ਜਿਹੜਾ ਮੇਲਾ ਕਰਵਾਇਆ ਜਾਂਦਾ ਹੈ ਔਰ ਕੀ ਕੀ ਅੱਜ ਦੇ ਜਿਹੜੇ ਪ੍ਰੋਗਰਾਮ ਕਰਵਾਏ ਗਏ?
ਜੀ ਵੇਖੋ ਜੀ, ਸਾਡੇ ਇੱਥੇ ਬਾਬਾ ਖੇਤਰਪਾਲ ਜੀ ਦਾ ਮੇਲਾ ਇਸ ਵਾਰ ਛੇਵਾਂ ਮੇਲਾ ਅਸੀਂ ਮਨਾਇਆ ਜੀ।
ਜੀ।
ਪਹਿਲਾਂ ਤਾਂ ਸਿੰਗਰ ਨਹੀਂ ਲਾਉਂਦੇ ਸੀ, ਫਸਟ ਟਾਈਮ ਪਹਿਲੀ ਵਾਰ ਅਸੀਂ ਸਿੰਗਰ ਦਾ ਇੰਤਜ਼ਾਮ ਕੀਤਾ ਹੈ। ਉਹ ਵੀ ਸਾਰੇ ਪਿੰਡ ਦੀ ਸਮੂਹ ਪੰਚਾਇਤ ਦੇ ਕਹਿਣ ਤੇ ਸਾਰਿਆਂ ਨੇ ਸਹਿਯੋਗ ਬੜਾ ਦਿੱਤਾ ਹੈ ਜੀ। ਸਾਡੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਵੀ ਬੜਾ ਸਹਿਯੋਗ ਦਿੱਤਾ ਹੈ। ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹ ਸਿੰਗਰ ਇੱਥੇ ਅਸੀਂ ਅੱਜ ਲਿਆਂਦੇ ਆ ਜੀ ਮੇਲੇ ਬਾਬਾ ਜੀ, ਧੰਨ ਧੰਨ ਬਾਬਾ ਖੇਤਰਪਾਲ ਜੀ ਮੇਲੇ ਤੇ ਜੀ। ਪਿੰਡ
ਜੀ, ਕਿਹੜੇ ਕਿਹੜੇ ਸਿੰਗਰਾਂ ਨੇ ਜਿਹੜਾ ਪ੍ਰੋਗਰਾਮ ਕੀਤਾ ਔਰ ਕਿੱਦਾਂ ਦਾ ਪ੍ਰੋਗਰਾਮ?
ਸਿੰਗਰ ਜੀ ਆਪਣੇ ਸੀ ਬਸਤੀ ਅ, ਸੋਹਣ ਸਿੰਘ ਬਸਤੀ ਚੱਕ ਸੁੱਕੜ ਤੋਂ ਜੀ, ਇੱਕ ਬੀਬਾ ਸ਼ੇਰ ਕਮਲ ਸ਼ੇਰਗਿੱਲ ਬਠਿੰਡੇ ਤੋਂ ਜੀ, ਇੱਕ ਸੁਖਦੇਵ ਮਣੀ ਉਹ ਸੀਗੇ ਆਪਣੇ ਗੁਰੂ ਸਾਹਿਬ ਤੋਂ ਜੀ, ਇੱਕ ਹਰਪ੍ਰੀਤ ਬੁੱਧੋਕਾ ਤੋਂ ਜੀ।
ਜੀ।
ਇਹਨਾਂ ਸਾਰੇ ਸਿੰਗਰਾਂ ਨੇ ਮਤਲਬ ਅੱਜ ਪ੍ਰੋਗਰਾਮ ਕਰਿਆ ਜੀ।
ਜੇ ਗੱਲ ਕਰੀਏ ਪ੍ਰੋਗਰਾਮ ਦੀ ਤਾਂ ਬੜਾ ਵੱਡਾ ਉਪਰਾਲਾ ਹੁੰਦਾ ਹੈ ਮੇਲੇ ਕਰਵਾਉਣਾ, ਤਾਂ ਸੰਗਤਾਂ ਦਾ ਸਹਿਯੋਗ, ਸਾਥੀਆਂ ਦਾ ਸਹਿਯੋਗ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਵਧੀਆ ਜੀ। ਸਾਡੇ ਪਿੰਡ ਦਾ ਬਹੁਤ ਹੀ ਵਧੀਆ ਸਹਿਯੋਗ ਸਾਨੂੰ ਮਿਲਿਆ ਹੈ।
ਜੀ।
ਸਾਰਿਆਂ ਨੇ ਬਿਲਕੁਲ ਹੀ ਅੱਜ ਲਗਭਗ ਹਫਤਾ ਹਫਤਾ ਹੋ ਗਿਆ ਜੀ, ਪੂਰੀ ਸੇਵਾ ਕੀਤੀ ਜੀ, ਤਨ ਮਨ ਦਿਲੋਂ ਸੇਵਾ ਕੀਤੀ ਜੀ ਇਸ ਬਾਬਾ ਜੀ ਦੇ ਮੇਲੇ ਤੇ।
ਜੀ, ਜੇ ਗੱਲ ਕਰੀਏ ਹੋਰਾਂ ਪਿੰਡਾਂ 'ਚ ਜਿਹੜੇ ਇਹ ਸੱਭਿਆਚਾਰਕ ਪ੍ਰੋਗਰਾਮ ਨੇ ਉਹ ਅਲੋਪ ਹੁੰਦੇ ਜਾ ਰਹੇ ਨੇ, ਪਰ ਤੁਸੀਂ ਇਹ ਨਾਲ ਲੈ ਕੇ ਚੱਲਦੇ ਹੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪਿੰਡਾਂ ਵਿੱਚ ਧੜੇਬਾਜ਼ੀ ਪਾਰਟੀਆਂ ਦਾ ਮਾਹੌਲ ਬਣਿਆ ਹੋਇਆ ਹੈ।
ਜੀ।
ਉਹ ਜਿਸ ਕਰਕੇ ਵੀ ਇੱਕ ਪਾਰਟੀ ਉੱਪਰ ਸਟੇਜ ਤੇ ਚੜ੍ਹ ਜਾਂਦੀ, ਦੂਜੀ ਪਾਰਟੀ ਰੋਸ ਮਨਾਉਂਦੀ ਹੈ ਵੀ ਅਸੀਂ ਵੀ ਉੱਪਰ ਜਾਈਏ। ਉਹਦੇ ਕਰਕੇ ਕੋਈ ਸ਼ਰਾਰਤੀ ਅਨਸਰ ਝਗੜਾ ਕਰ ਦਿੰਦੇ ਆ, ਉਸ ਕਰਕੇ ਲੜਾਈ ਦਾ ਮਾਹੌਲ ਬਣ ਜਾਂਦਾ ਹੈ। ਉਹ ਉਹ ਚੀਜ਼ ਨੂੰ ਵੇਖਦੇ ਹੋਏ ਕੁਝ ਮੇਲਿਆਂ ਤੇ ਕੁਝ ਪਿੰਡਾਂ ਵਿੱਚ ਸਿੰਗਰਾਂ ਦਾ ਜਿਹੜਾ ਲਿਆਉਣਾ ਉਹ ਮਨਾਹੀ ਮੰਨੀ ਜਾਂਦੀ, ਪਰ ਸਾਡੇ ਪਿੰਡ ਵਿੱਚ ਇਹੋ ਜਿਹੀ ਕੋਈ ਪਾਰਟੀਬਾਜ਼ੀ ਹੈ ਨਹੀਂ। ਜਿੱਥੇ ਵੀ ਅਸੀਂ ਕਹਿੰਦੇ ਹਾਂ ਪੂਰੀ ਪੰਚਾਇਤ ਨੂੰ, ਪੂਰੇ ਪਿੰਡ ਵਾਸੀਆਂ ਨੂੰ ਸਹਿਯੋਗ ਪੂਰਾ ਦਿੰਦੇ ਆ ਜੀ।
ਨਾਲ ਰਲ ਮਿਲ ਕੇ ਚੱਲੋ।
ਹਾਂਜੀ, ਰਲ ਮਿਲ ਕੇ ਚੱਲਦੇ ਆ ਜੀ।
ਇਸ ਮੌਕੇ ਬੇਨਤੀ ਜਾਂ ਸੰਦੇਸ਼ ਵੀਡੀਓ ਦੇਖਣ ਵਾਲਿਆਂ ਨੂੰ,
ਹਾਂਜੀ,
ਕੋਈ ਬੇਨਤੀ ਕਰਨਾ ਚਾਹੋਗੇ ਜਾਂ ਸੰਦੇਸ਼ ਵੀਡੀਓ ਦੇਖਣ ਵਾਲਿਆਂ ਨੂੰ?
ਬੇਨਤੀ ਹੈ ਜੀ ਸਾਡੇ ਵੱਲੋਂ, ਸਾਰੇ ਸਮੂਹ ਪੰਚਾਇਤ ਵੱਲੋਂ ਔਰ ਪਿੰਡ ਵੱਲੋਂ ਵੀ ਹਰੇਕ ਪਿੰਡ ਵਿੱਚ ਇਦਾਂ ਦੇ ਪ੍ਰੋਗਰਾਮ ਮਨਾਇਆ ਜਾਵੇ, ਨਾ ਕਿ ਕੋਈ ਲੜਾਈ ਦਾ ਮਾਹੌਲ ਬਣਾਇਆ ਜਾਵੇ। ਜੇ ਇਦਾਂ ਦੇ ਪ੍ਰੋਗਰਾਮ ਚੱਲਣਗੇ ਤੇ ਹਰੇਕ ਪਿੰਡਾਂ ਵਿੱਚ ਜਿੱਥੇ ਵੀ ਬਾਬਾ ਜੀ ਦੇ ਮੇਲੇ ਲੱਗਦੇ ਆ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਬੜੀ ਖੁਸ਼ੀ ਨਾਲ ਸਿੰਗਰ ਵੀ ਲਿਆਉਣਗੇ ਔਰ ਲੜਾਈ ਝਗੜੇ ਤੋਂ ਰਾਹਤ ਮਿਲੇਗੀ।
ਜੀ, ਨਾਮ ਤੁਹਾਡਾ?
ਬੇ- ਮੇਰਾ ਨਾਮ ਗੁਰਬਚਨ ਸਿੰਘ ਮੈਂਬਰ।
ਜੀ।
ਮੈਂ ਇੱਕ ਬੇਨਤੀ ਤੁਹਾਡੇ ਕੋਲ ਕਰਨਾ ਚਾਹਾਂਗਾ।
ਜੀ।
ਜੋ ਵੀ ਸਾਡੇ ਪਿੰਡ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਸਮਾਧ ਤੇ ਮੇਲਾ ਲਗਾਇਆ ਜਾਂਦਾ ਹੈ, ਇਹਦੇ ਬਾਰੇ ਤੁਹਾਨੂੰ ਮੈਂ ਜਾਗਰੂਕ ਕਰਾਂਗਾ, ਕਿਉਂਕਿ ਕਈ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੁੰਦੀਆਂ ਨੇ, ਕਈ ਪਿੰਡਾਂ 'ਚ ਕੋਈ ਕਿਸ ਤਰ੍ਹਾਂ ਮਾਹੌਲ ਬਣਾ ਹੁੰਦਾ ਹੈ, ਪਰ ਜੋ ਸਾਡੇ ਪਿੰਡ ਦਾ, ਗ੍ਰਾਮ ਪੰਚਾਇਤ ਦਾ, ਪਿੰਡ ਵਾਸੀਆਂ ਦਾ ਬੜਾ ਹੀ ਸਹਿਯੋਗ ਸਾਡੇ ਨਾਲ ਰਿਹਾ ਹੈ, ਜਿਹਦੇ ਕਰਕੇ ਅਸੀਂ ਇਹ ਅੱਜ ਮੇਲੇ ਦਾ ਆਨੰਦ ਮਾਣ ਰਹੇ ਹਾਂ।
ਜੀ।
ਕਿਉਂਕਿ ਇਹ ਮੇਲੇ ਵਾਰ-ਵਾਰ ਨਹੀਂ ਆਉਂਦੇ ਤੇ ਵਾਰ-ਵਾਰ ਨਹੀਂ ਇਹ ਤਕਸੀਰਾਂ ਮਿਲਦੀਆਂ, ਕਿਉਂਕਿ ਜੋ ਮੇਲੇ ਦੇ ਵਿੱਚ ਇੰਨਾ ਇਕੱਠ ਹੁੰਦਾ ਹੈ, ਇੱਕ ਇਹ ਰੂਹਾਂ ਹੁੰਦੀਆਂ ਨੇ।
ਜੀ।
ਜਿਨ੍ਹਾਂ ਕਰਕੇ ਅਸੀਂ ਇੰਨਿਆਂ ਨਾਲ ਮਿਲਾਪ ਕਰਨੇ ਆ, ਕਿਉਂਕਿ ਇਹ ਮੇਲੇ ਨੂੰ ਅਸੀਂ ਹੋਰ ਵੀ ਅਜੇ ਰੰਗ ਰਹੀਨ ਬਣਾਉਣਾ ਚਾਹੁੰਦੇ ਆ, ਕਿਉਂਕਿ ਸਾਡੇ ਪਿੰਡ ਦਾ ਅੱਗੇ ਵੀ ਸਹਿਯੋਗ ਮਿਲਦਾ, ਪਰ ਹੁਣ ਵੀ ਸਾਡਾ ਸਹਿਯੋਗ ਪੂਰਾ ਪਿੰਡ ਦਾ। ਹਾਂ, ਧੜੇ ਬਾਜ਼ੀਆਂ ਪਾਰਟੀਆਂ ਨੂੰ ਅਲੱਗਾ ਛੱਡ ਕੇ ਸਾਡੇ ਪਿੰਡ ਦਾ ਬੜਾ ਹੀ ਸਹਿਯੋਗ ਰਿਹਾ ਸਾਡੇ ਵਿੱਚ ਇਸ ਮੇਲੇ ਵਿੱਚ, ਕਿਉਂਕਿ ਕਿਉਂ ਅਸੀਂ ਜਗਦੀਪ ਸਿੰਘ ਐਮ ਐਲ ਜਗਦੀਪ ਸਿੰਘ ਗੋਲਡੀ ਨੂੰ ਵੀ ਬੁਲਾਇਆ ਸੀ ਇੱਥੇ, ਇਨਵਾਈਟ ਕੀਤਾ ਸੀ, ਪਰ ਉਹ ਇਸ ਮੇਲੇ ਵਿੱਚ ਨਹੀਂ ਪਹੁੰਚਿਆ ਕਿਸੇ ਕਾਰਨ, ਕਿਉਂਕਿ ਕੰਮ ਹੋਰ ਵੀ ਬੜੇ ਨੇ, ਹੜ੍ਹ ਪੀੜਤਾਂ ਕਰਕੇ ਉਧਰ ਵੀ ਜਾਣਾ ਪੈਂਦਾ ਹੈ। ਤੇ ਅਸੀਂ ਮਾਨਯੋਗ ਡੀਐਸਪੀ ਜਲਾਲਾਬਾਦ ਉਹਨੂੰ ਵੀ ਇਨਵਾਈਟ ਕੀਤਾ ਸੀ, ਐਸਐਚਓ ਨੂੰ ਵੀ ਇਨਵਾਈਟ ਕੀਤਾ ਸੀ, ਪਰ ਉਹਦੇ ਵੱਲੋਂ ਸਾਨੂੰ ਕੋਈ ਹੰਗਾਰਾ ਨਹੀਂ ਮਿਲਿਆ, ਕਿਉਂਕਿ ਜੇ ਪੁਲਿਸ ਪ੍ਰਸ਼ਾਸਨ ਹੁੰਦਾ ਹੈ ਨਾ, ਥੋੜਾ ਜਿਹਾ ਬੜਾ ਫਰਕ ਪੈਂਦਾ। ਕਿਉਂ ਜਿਹੜਾ ਅਸੀਂ ਕਰਨਾ ਹੈ ਉਹ ਵੱਖਰੀ ਗੱਲ ਹੈ, ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕਰਨਾ ਉਹ ਵੱਖਰੀ ਗੱਲ ਹੈ। ਜੇ ਉਹ ਅੱਜ ਸਾਡੇ ਨਾਲ ਹੁੰਦੀ ਤਾਂ ਹੋ ਸਕਦਾ ਇਹਦੋਂ ਵੀ ਬਹੁਤ ਵਧੀਆ ਹੋਣਾ ਸੀ, ਪਰ ਚਲੋ ਮਹਾਰਾਜ ਦੀ ਦਇਆ ਨਾਲ ਜਿੰਨਾ ਵੀ ਹੋ ਗਿਆ ਬਹੁਤ ਵਧੀਆ ਹੋਇਆ। ਇਸੇ ਕਰਕੇ ਅਸੀਂ ਹਰੇਕ ਪਿੰਡ ਵਾਸੀਆਂ ਨੂੰ, ਹਰੇਕ ਸੰਸਾਰ ਦੇ ਪੰਜਾਬ ਦੇ ਹਰੇਕ ਵਾਸੀਆਂ ਨੂੰ, ਜਿਵੇਂ ਵੀ ਹੜ੍ਹ ਪੀੜਤ ਵਿਚਾਰੇ ਅੱਜ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਇਹ ਪੰਜਾਬ ਹੀ ਹੈ ਜਿਹੜੇ ਪੰਜਾਬ ਦੇ ਵਿੱਚ ਸਾਰੇ ਹੀ ਇੱਕ ਦੂਜੇ ਨਾਲ ਮਿਲ ਕੇ ਸਿੰਗਰ ਜੋ ਵੀ ਸਾਰੇ, ਜਿਵੇਂ ਆਪਾਂ ਅੱਜ ਸਿੰਗਰ ਲਵਾਏ, ਹਰੇਕ ਸਿੰਗਰ ਆਪੋ ਆਪਣੀ ਜਿੰਨੀ ਵੀ ਜੇਬ 'ਚੋਂ ਪੂੰਜੀ ਬਣਦੀ ਏ ਹੜ੍ਹ ਪੀੜਤਾਂ ਲਈ ਦਿੰਦੇ ਨੇ, ਕਿਉਂਕਿ ਆਪਣਾ ਤੁਹਾਨੂੰ ਪਤਾ ਹੀ ਸਰਕਾਰਾਂ ਦਾ ਕੋਈ ਪਤਾ ਨਹੀਂ ਹੁੰਦਾ, ਕੋਈ ਕਿਸੇ ਤੱਕ ਆਵਾਜ਼ ਪਹੁੰਚੇ ਨਾ ਪਹੁੰਚੇ। ਕਈ ਇਹੋ ਜਿਹੇ ਮੰਨ ਲਓ ਘਟਨਾ ਵਾਪਰ ਜਾਂਦੀ ਏ, ਕਿਸੇ ਮੌਕੇ ਤੇ ਕੋਈ ਚੀਜ਼ ਨਹੀਂ ਪਹੁੰਚਦੀ। ਸਾਨੂੰ ਵੀ ਪਤਾ ਹੈ, ਅਸੀਂ ਵੀ ਜਾ ਕੇ ਵੇਖਿਆ ਹਰੇਕ ਪਿੰਡਾਂ ਵਿੱਚ ਕਿਸੇ ਥਾਂ ਤੇ ਕਿਸੇ ਵਿਚਾਰੇ ਕੋਲ ਚੀਜ਼ ਨਹੀਂ ਪਹੁੰਚੀ। ਇਹ ਤਾਂ ਚਲੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਧਿਆਨ ਇਸ ਬਾਰੇ ਦੇਣਾ, ਜਿੱਥੇ ਵਿਚਾਰੇ ਗਰੀਬ ਦੀ ਨਹੀਂ ਸਹਾਇਤਾ ਹੋਈ ਉੱਥੇ ਸਹਾਇਤਾ ਕਰੋ, ਵੱਧ ਤੋਂ ਵੱਧ ਚੜ੍ਹ ਕੇ ਸਹਾਇਤਾ ਕਰੋ, ਕਿਉਂਕਿ ਅੱਗੇ ਚੱਲ ਪਾਣੀ ਆਇਆ ਸੀ, ਹੁਣ ਪਾਣੀ ਹੈਗਾ ਲਹਿ ਜਾਣਾ, ਪਾਣੀ ਘਟ ਜਾਣਾ, ਜਗ੍ਹਾ ਵੀ ਸੁੱਕ ਜਾਣੀ ਹੈ, ਪਰ ਉਹਨਾਂ ਵਾਸਤੇ ਕੋਈ ਵੀ ਚੀਜ਼ ਖਾਣ ਨੂੰ ਨਹੀਂ ਬਚਣੀ, ਕਿਉਂਕਿ ਜੇ ਖਾਣ ਨੂੰ ਚੀਜ਼ ਬਚੀ ਉਹ ਹੁਣ ਇਹਦੇ ਬਾਰੇ ਆਪਾਂ ਨੂੰ ਵਿਚਾਰ ਕਰਨਾ ਚਾਹੀਦਾ ਹੈ। ਕੱਲ੍ਹ ਨੂੰ ਕਿਸੇ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਤੇ ਹੋਰ ਵੀ ਸਾਰੇ ਆਪਣੇ ਭਾਰਤ ਦੇ ਸੰਸਾਰ ਵਿੱਚ ਜੋ ਵੀ ਵਸਦੇ ਲੋਕ ਪੰਜਾਬੀ, ਸਾਰਿਆਂ ਨੂੰ ਮੈਂ ਬੇਨਤੀ ਕਰਨਾ, ਤੁਸੀਂ ਇਸ ਤੋਂ ਬਾਅਦ ਪਾਣੀ ਸੁੱਕਣ ਤੋਂ ਬਾਅਦ ਵੱਧ ਤੋਂ ਵੱਧ ਸਾਰੇ ਪੰਜਾਬ ਦੀ ਸਹਾਇਤਾ ਕਰੋ, ਤਾਂ ਜੋ ਸਾਨੂੰ ਸਾਰਾ ਸੰਯੋਗ ਨਾਲ ਆਪਣਾ ਜੋ ਸਿਸਟਮ ਵਿਗੜਿਆ ਉਹਨੂੰ ਸਹੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਖੇਤਰਪਾਲ ਜੀ ਕੀ ਜੈ।